ਤਸਵੀਰਾਂ ਤੁਹਾਨੂੰ ਨਿਊ ਚੰਡੀਗੜ੍ਹ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਅਮੈਕਸ ਟਾਵਰ ਦੇ ਨਜ਼ਦੀਕ ਫਲਾਈਓਵਰ ਦੇ ਵਿੱਚ ਨੌਜਵਾਨ ਨੇ ਸਿੱਧੀ ਆਪਣੀ ਕਾਰ ਮਾਰੀ ਹੈ। ਤੁਸੀਂ ਦੇਖੋ ਕਿ ਪੂਰੀ ਕਾਰ ਜਿਹੜੀ ਚਕਨਾਚੂਰ ਹੋ ਗਈ ਹੈ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਦੇਖੋ ਕਿ ਸਵਿਫਟ ਕਾਰ ਸੀ ਬਿਲਕੁਲ ਨਵੀਂ, ਤਾਂ ਉਹਦੇ ਸਿੱਧੀ ਆਣ ਕੇ ਇਸ ਫਲਾਈਓਵਰ ਦੇ ਵਿੱਚ ਮਾਰੀ ਹੈ। ਤੁਸੀਂ ਦੇਖੋ ਕਿ ਇਹ ਫਲਾਈਓਵਰ ਹੈ, ਪਹਿਲਾਂ ਵੀ ਇਸ ਫਲਾਈਓਵਰ ਤੇ ਕਾਫੀ ਐਕਸੀਡੈਂਟ ਹੁੰਦੇ ਨੇ। ਤਾਂ ਅੱਜ ਜਦੋਂ ਹੁਣ ਹੋਲੀ ਦੇ ਤਿਉਹਾਰ ਦੇ ਮੌਕੇ ਅ, ਨੌਜਵਾਨ ਹੋਲੀ ਮਨਾ ਕੇ ਮੈਕਸ ਟਾਵਰ ਤੋਂ ਬਾਹਰ ਨਿਕਲ ਕੇ ਜਦੋਂ ਇਸ ਰੋਡ ਦੇ ਉੱਤੇ ਆਇਆ, ਤਾਂ ਆਂਦੇ ਸਾਰ ਹੀ ਗੱਡੀ ਜਿਹੜੀ ਫਲਾਈਓਵਰ ਦੇ ਵਿੱਚ ਮਾਰੀ ਹੈ। ਤੇ ਇਸ ਨੂੰ ਲੈ ਕੇ ਐਸਐਸ ਫੋਰ ਦੀਆਂ ਟੀਮਾਂ ਜਿਹੜੀਆਂ ਪਹੁੰਚੀਆਂ ਨੇ, ਤੇ ਦੇਖੋ ਕਿ ਜਿਹੜਾ ਕਾਫੀ ਸਮਾਨ ਅ, ਗੱਡੀ ਦਾ ਟੁੱਟ ਚੁੱਕਾ ਹੈ, ਜਿਸ ਤੋਂ ਬਾਅਦ ਜਾ ਕੇ ਨੌਜਵਾਨ ਨੇ ਆਪਣੀ ਗੱਡੀ ਦੇ ਵਿੱਚ ਰੱਖ ਲਿਆ। ਪਰ ਹੁਣ ਇਹ ਨੌਜਵਾਨ ਨਸ਼ੇ 'ਚ ਸੀ ਜਾਂ ਫਿਰ ਕੋਈ ਅ, ਕਿਤੇ ਪਤਾ ਹੀ ਨਹੀਂ ਲੱਗਿਆ ਕਿ ਹਾਂ ਅੱਗੇ ਫਲਾਈਓਵਰ ਦੇ ਵਿੱਚ ਕਿਸ ਤਰੀਕੇ ਨਾਲ ਉਹ ਮੋੜਨ ਲੱਗਿਆ ਸੀ ਗੱਡੀ, ਕਿਸ ਤਰੀਕੇ ਨਾਲ ਐਕਸੀਡੈਂਟ ਹੋਇਆ। ਇਹ ਗੱਲਬਾਤ ਅਸੀਂ ਨੌਜਵਾਨ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਤੁਸੀਂ ਦੇਖੋ ਕਿ ਕਾਫੀ ਗੱਡੀ ਜਿਹੜੀ ਚਕਨਾਚੂਰ ਹੋ ਗਈ ਹੈ। ਮੌਕੇ ਐਸਐਸ ਫੋਰ ਦੀਆਂ ਟੀਮਾਂ ਜਿਹੜੀਆਂ ਪਹੁੰਚੀਆਂ ਨੇ। ਦੱਸਿਆ ਜਾ ਰਿਹਾ ਕਿ ਕੁਝ ਸੱਟਾਂ ਜਿਹੜੀਆਂ ਨੌਜਵਾਨ ਦੇ ਛਾਤੀ 'ਚ ਤੇ ਨਾਲ ਅ, ਗੋਡੇ ਦੇ ਉੱਤੇ ਲੱਗੀ ਹੈ, ਜਿੱਥੇ ਕਿ ਐਸਐਸ ਫੋਰਸ ਦੀਆਂ ਟੀਮਾਂ ਜਿਹੜੀਆਂ ਉਹਨਾਂ ਨੂੰ ਇਲਾਜ ਪ੍ਰੋਵਾਈਡ ਕਰਨਗੀਆਂ, ਕਿਉਂਕਿ ਜਿਸ ਤਰੀਕੇ ਨਾਲ ਸੀਐਮ ਭਗਵੰਤ ਮਾਨ ਨੇ ਜਿਹੜੀਆਂ ਇਹ ਗੱਡੀਆਂ ਦੁਰਘਟਨਾ ਨੂੰ ਰੋਕਣ ਵਾਸਤੇ ਜਾਂ ਫਿਰ ਉਹਨਾਂ ਦੇ ਇਲਾਜ ਵਾਸਤੇ ਲਗਾਈਆਂ ਨੇ, ਉਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਇਹ ਕਾਰ ਜਿਹੜੀ ਕਿ ਚਕਨਾਚੂਰ ਹੋਈ ਹੈ, ਤਾਂ ਉਹਨਾਂ ਦੇ ਅ, ਸਹਾਇਤਾ ਵਾਸਤੇ ਜਿਹੜੀ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਨੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਮੌਕੇ ਤੇ ਜਿਹੜੇ ਅ, ਲੋਕ ਵੀ ਕਾਫੀ ਇਕੱਠੇ ਹੋ ਗਏ ਸੀ ਕਿ ਜਦੋਂ ਇੱਕਦਮ ਹੀ ਜਿਹੜੀ ਗੱਡੀ ਵੱਜੀ ਹੈ, ਕਾਫੀ ਵੱਡਾ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਇਹ ਪੂਰੀ ਕਾਰ ਚਕਨਾਚੂਰ ਹੋ ਗਈ ਹੈ। ਇਹ ਤੁਸੀਂ ਅ, ਉਹਨਾਂ ਦੀ ਸੱਟਾਂ ਵੀ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਸੀ ਫੋਰਸ ਦੀਆਂ ਟੀਮਾਂ ਵੱਲੋਂ। ਉਹਨਾਂ ਨੂੰ ਮੌਕੇ ਤੇ ਹੁਣ ਇਲਾਜ ਜਿਹੜੀ ਕਿ ਕਿ ਜਿਹੜੀ ਇਹਨਾਂ ਕੋਲ ਕਿੱਟ ਹੁੰਦੀ ਹੈ, ਤਾਂ ਉਸ ਕਿੱਟ ਦੇ ਰਾਹੀਂ ਜਿਹੜਾ ਇਹਨਾਂ ਨੂੰ ਇਲਾਜ ਸੀਗਾ, ਪੱਟੀ ਵਗੈਰਾ ਜਾਂ ਕੋਈ ਹੋਰ ਦਵਾਈ ਵਗੈਰਾ ਮੈਡੀਸਿਨ ਦਿੱਤੀ ਜਾਵੇਗੀ। ਪਰ ਤੁਸੀਂ ਦੇਖੋ ਕਿ ਕਿੰਨਾ ਭਿਆਨਕ ਹਾਦਸਾ ਸੀ। ਅ, ਇਕੱਲਾ ਹੀ ਸੀ ਨੌਜਵਾਨ ਇਸ ਗੱਡੀ ਦੇ ਵਿੱਚ ਦੱਸਿਆ ਜਾ ਰਿਹਾ। ਇਸ ਤੋਂ ਬਾਅਦ ਜਾ ਕੇ ਇਹ ਹਾਦਸਾ ਵਾਪਰਿਆ। ਇਹ ਫਲਾਈਓਵਰ ਦੇ ਵਿੱਚ ਤੁਸੀਂ ਦੇਖੋ ਕਿ ਜਿਹੜਾ ਇਹ ਫਲਾਈਓਵਰ ਹੈ, ਇਸ ਦੇ ਵਿੱਚ ਸਿੱਧੀ ਜਿਹੜੀ ਆਣ ਕੇ ਆਪਣੀ ਗੱਡੀ ਮਾਰੀ ਹੈ। ਅ, ਇਹ ਕਾਫੀ ਮੋੜ ਵੀ ਜਿਹੜਾ ਅ, ਪਹਿਲਾਂ ਵੀ ਦੱਸ ਦਿੰਦੇ ਹਾਂ ਕਿ ਕਾਫੀ ਹਾਦਸਿਆਂ ਦਾ ਕਾਰਨ ਬਣ ਚੁੱਕਾ, ਕਿਉਂਕਿ ਇੱਕਦਮ ਹੀ ਜਦੋਂ ਮੋੜ ਮੁੜਦਾ ਹੈ ਬੰਦਾ ਇਸ ਜਗ੍ਹਾ ਉੱਤੇ, ਕਈ ਵਾਰੀ ਅ, ਬੰਦਾ ਕੰਟਰੋਲ ਨਹੀਂ ਕਰ ਪਾਉਂਦਾ ਆਪਣੀ ਗੱਡੀ ਨੂੰ, ਇਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੇ ਹਾਦਸੇ ਜਿਹੜੇ ਵਾਪਰ ਜਾਂਦੇ ਨੇ। ਇਹ ਅਸੀਂ ਅ, ਨਿਊ ਚੰਡੀਗੜ੍ਹ ਏਰੀਆ ਦੇ ਪ- ਪਿੰਡ ਫਿਰੋਜ਼ਪੁਰ ਹੈ, ਜਿੱਥੇ ਕਿ ਮਨਸਾ ਦੇਵੀ ਮੰਦਿਰ ਦੇ ਬਿਲਕੁਲ ਆਪੋਜ਼ਿਟ ਸਾਈਡ ਮੈਕਸ ਟਾਵਰ ਦੇ ਨਜ਼ਦੀਕ ਤੁਸੀਂ ਦੇਖੋ ਕਿ ਇਹ ਹਾਦਸਾ ਵਾਪਰਿਆ ਹੈ। ਤਾਂ ਨੌਜਵਾਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਵੀ ਵੱਧ ਤੋਂ ਵੱਧ ਤਸਵੀਰਾਂ ਦੇਖ ਕੇ ਅੱਗੇ ਸ਼ੇਅਰ ਕਰਦੇ ਰਹੋ ਤੇ ਅਪੀਲ ਹੈ ਜਿੰਨੇ ਵੀ ਦਰਸ਼ਕ ਸਾਡੇ ਦੇਖ ਰਹੇ ਨੇ, ਤੁਸੀਂ ਦੇਖੋ ਕਿ ਕਾਫੀ ਜਿਹੜੀ ਗੱਡੀ ਹੈ ਤੇ ਅੱਗੇ ਤੱਕ ਡੈਮੇਜ ਹੋ ਚੁੱਕੀ ਹੈ, ਕਾਫੀ ਜਿਹੜਾ ਇਹਨਾਂ ਦਾ ਨੁਕਸਾਨ ਹੋ ਚੁੱਕਾ ਹੈ, ਤਾਂ ਕਾਫੀ ਨੁਕਸਾਨੀ ਗਈ ਹੈ ਕਾਰ। ਤਾਂ ਪੁਲਿਸ ਮੁਲਾਜ਼ਮ ਜਿਹੜੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਹੋਇਆ। ਤਾਂ ਬਾਈ ਜੀ, ਕਿਵੇਂ ਹੋਇਆ, ਥੋੜ੍ਹਾ ਜਿਹਾ ਦੱਸੋਗੇ ਕਿ ਕਿਵੇਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਕਿ ਮੋੜ ਮੁੜਨਾ ਫਲਾਈਓਵਰ ਦੇ ਉੱਪਰ ਗੱਡੀ ਵੱਜਦੇ ਹੋਏ?
ਨਹੀਂ, ਪਤਾ ਕੀ ਚੱਕਰ ਹੈ ਜੀ, ਉਹ ਪਿੱਛੇ ਮੈਂ ਬ੍ਰੇਕ ਲਾਏ ਸੀਗੇ, ਉਹ ਫੋਨ ਮਤਲਬ ਕਿ ਸੀਟ ਤੋਂ ਥੱਲੇ ਡਿੱਗ ਗਿਆ।
ਹੂੰ। ਹਾਂਜੀ। ਅੱਛਾ ਜੀ। ਬ੍ਰੇਕਾਂ ਕੋਲੇ?
ਜਦੋਂ ਮੈਂ ਹਾਂ ਮੂਹਰੇ ਜੀ, ਬ੍ਰੇਕਾਂ ਵਾਲੀ ਸਾਈਡ ਨਹੀਂ, ਜੇ ਇੱਧਰ ਕੰਡਕਟਰ ਵਾਲੀ ਸਾਈਡ ਹੈ ਜੀ।
ਅੱਛਾ ਜੀ। ਹਾਂਜੀ, ਦੂਜੇ ਪਾਸੇ। ਹਾਂਜੀ ਹਾਂਜੀ।
ਅਤੇ ਜਦੋਂ ਉਹ ਚੱਕਣ ਲੱਗਿਆ ਜੀ, ਨੀਵੀਂ ਪਾ ਕੇ ਇੱਥੇ, ਉਦੋਂ ਨੂੰ ਗੱਡੀ ਇਹਦੇ ਵਿੱਚ ਵੱਜੀ ਜੀ।
ਹੂੰ। ਜੇ ਕੋਈ ਚੀਜ਼ ਤਾਂ ਨਹੀਂ ਅੱਗੇ ਆਈ ਨਾ?
ਨਹੀਂ ਚਾਹੇ ਕੋਈ ਚੀਜ਼ ਨਹੀਂ ਅੱਗੇ ਆਈ।
ਤੁਹਾਡਾ ਧਿਆਨ ਚੱਲ
ਕਰਕੇ।
ਵਗੈਰਾ ਤਾਂ ਨਹੀਂ ਬਾਈ ਕੀਤਾ ਹੋਇਆ?
ਨਾ ਨਾ।
ਕਿੱਧਰੋਂ ਆ ਰਹੇ ਸੀ ਆਪਾਂ?
ਆਪਾਂ ਤਾਂ ਬਰਨਾਲੇ ਤੋਂ ਆ ਰਹੇ ਹਾਂ ਜੀ, ਚੰਡੀਗੜ੍ਹ ਜਾ ਰਹੇ ਸੀ।
ਬਰਨਾਲੇ ਚੰਡੀਗੜ੍ਹ ਜਾ ਰਹੇ ਸੀ।
ਹਾਂਜੀ ਹਾਂਜੀ।
ਅੱਛਾ, ਕਾਫੀ ਨੁਕਸਾਨ ਹੋ ਗਿਆ ਗੱਡੀ ਦਾ?
ਨੁਕਸਾਨ ਤਾਂ ਜੀ ਹੁਣ ਹੋਰ।
ਤੁਹਾਡੇ ਫੇਟ ਵੱਜੀ ਕੋਈ?
ਸੱਟ ਫੇਟ ਹਾਂ ਹੈਗੀ, ਇੱਕ ਤਾਂ ਛਾਤੀ 'ਤੇ ਜੀ, ਇੱਕ ਇੱਕ ਆਹ ਗੋਡੇ 'ਤੇ ਹੈ ਜੀ।
ਕਿੱਥੇ ਕਿੱਥੇ ਬਾਈ? ਅੱਛਾ ਜੀ। ਅੱਛਾ, ਹੁਣ ਐਸ ਐਸ ਫੋਰ ਦੀ ਟੀਮਾਂ ਹੀ ਪਹੁੰਚ ਗਈਆਂ, ਤੁਹਾਨੂੰ ਇਲਾਜ ਵਾਸਤੇ ਜਿਹੜਾ ਦੱਸਿਆ ਗਿਆ ਕਿ ਜੋ ਵੀ ਤੁਹਾਡੀ ਮੁਸ਼ਕਲ ਹੈ ਹੱਲ ਕੀਤੀ ਜਾਵੇਗੀ।
ਠੀਕ ਹੈ ਜੀ।
ਤਾਂ ਮੈਮ, ਨਾਲ ਇਹ ਤੁਹਾਨੂੰ ਪਤਾ ਲੱਗਿਆ ਹੋਣਾ ਕਿ ਇੱਥੇ ਇਸ ਤਰੀਕੇ ਨਾਲ ਗੱਡੀ ਵੱਜੀ ਹੈ, ਤਾਂ ਨੌਜਵਾਨ ਦੇ ਸੱਟਾਂ ਵੀ ਲੱਗੀਆਂ ਛਾਤੀ 'ਚ, ਗੋਡਿਆਂ ਤੇ ਵੀ।
ਹਾਂਜੀ ਹਾਂਜੀ
ਕਿਵੇਂ ਦੀ ਜਿਹੜੀ ਤੁਸੀਂ ਪ੍ਰੋਵਾਈਡ ਕਰ ਰਹੇ ਹੋ ਸਹਾਇਤਾ ਇਹਨਾਂ ਨੂੰ?
ਹਾਂਜੀ ਸਰ, ਐਕਚੁਅਲੀ ਇਹਨਾਂ ਦੀ ਜਿਹੜੀ ਹੈਗੀ ਛਾਤੀ ਦੇ ਵਿੱਚ ਸੱਟ ਲੱਗੀ ਹੈ। ਅਗਰ ਤਾਂ ਥੋੜ੍ਹੀ ਬਹੁਤੀ ਹੁੰਦੀ ਤਾਂ ਅਸੀਂ ਖੁਦ ਮੈਡੀਕਲ ਟਰੀਟਮੈਂਟ ਕਰ ਦਿੰਦੇ, ਬਟ ਇਹ ਕਹਿੰਦੇ ਵੀ ਸਾਨੂੰ ਸਾਹ ਦੇ ਵਿੱਚ ਤਕਲੀਫ ਹੋ ਰਹੀ ਹੈ, ਇਸ ਕਰਕੇ ਅਸੀਂ ਇਹਨਾਂ ਨੂੰ ਪੀਜੀਆਈ ਦੇ ਵਿੱਚ ਲੈ ਕੇ ਜਾ ਰਹੇ ਹਾਂ ਤਾਂ ਜੋ ਇਹਨਾਂ ਦਾ ਜਲਦੀ ਤੋਂ ਜਲਦੀ ਟਰੀਟਮੈਂਟ ਹੋ ਸਕੇ।
ਹਾਂਜੀ ਹਾਂਜੀ ਪੀਜੀ ਲੈ ਕੇ ਜਾ ਰਹੇ। ਅੱਛਾ, ਇਹਨਾਂ ਦਾ ਵਹੀਕਲ ਹੁਣ ਸਾਈਡ ਤੇ ਕੀਤਾ ਜਾਵੇ ਕਿਉਂਕਿ ਹੋਰ ਹਾਦਸੇ ਦਾ ਕਾਰਨ।
ਹਾਂਜੀ ਹਾਂਜੀ ਬਿਲਕੁਲ, ਅਸੀਂ ਸਾਈਡ ਤੇ ਹੀ ਕਰਵਾ ਕੇ ਪਹਿਲਾਂ ਤਾਂ ਇਹਨਾਂ ਨੂੰ ਪੀਜੀਆਈ ਛੱਡਦੇ ਹਾਂ, ਨਾਲ ਹੀ ਇਹਨਾਂ ਦਾ ਵਹੀਕਲ ਹੈ ਜਿਹੜਾ ਸਾਈਡ ਤੇ ਕਰਾਵਾਂਗੇ ਤਾਂ ਜੋ ਕੋਈ ਵੀ ਹੋਰ ਹਾਦਸਾ ਜਿਹੜਾ ਨਾ ਹੋ ਸਕੇ।
ਹੂੰ ਹੂੰ ਅੱਛਾ, ਜਿਵੇਂ ਕੋਈ ਛੋਟੀ ਮੋਟੀ ਸੱਟ ਹੁੰਦੀ ਹੈ, ਉਹ ਤੁਹਾਡੇ ਕੋਲ ਕਿੱਟ ਹੈਗੀ ਹੈ, ਉਹਦੇ ਨਾਲ ਤੁਸੀਂ ਕਰ ਦਿੰਦੇ ਹੋ?
ਹਾਂਜੀ ਹਾਂਜੀ ਸਰ, ਸਾਡੇ ਕੋਲ ਪ੍ਰੋਵਾਈਡ ਆ, ਅਸੀਂ ਉਸ ਕਿੱਟ ਦੇ ਜ਼ਰੀਏ ਹੀ ਇਹਨਾਂ ਦਾ ਜਿਹੜਾ ਹੈਗਾ ਇਲਾਜ ਕਰ ਦਿੰਦੇ ਹੈਗੇ, ਬਟ ਇਹ ਕਹਿੰਦੇ ਵੀ ਸਾਡੀ ਛਾਤੀ ਦੇ, ਕਿਉਂਕਿ ਉਸ ਟਰੀਟਮੈਂਟ ਤੁਹਾਨੂੰ ਵੀ ਪਤਾ ਸਰ, ਐਕਸਰਾ ਵਗੈਰਾ ਤੋਂ ਬਿਨਾਂ ਉਹ ਨਹੀਂ ਸੈੱਟ ਹੋਣੀ ਆ, ਇਸ ਕਰਕੇ ਅਸੀਂ ਇਹਨਾਂ ਨੂੰ ਪੀਜੀਆਈ ਲੈ ਕੇ ਜਾ ਰਹੇ ਹਾਂ।
ਹੂੰ ਬਿਲਕੁਲ ਹੂੰ ਅੱਛਾ, ਕੀ ਤੁਸੀਂ ਅਪੀਲ ਕਰੋਗੇ ਜਿਹੜੇ ਤੇਜ਼ ਰਫ਼ਤਾਰੀ ਨਾਲ ਚੱਲਦੇ ਤੁਸੀਂ ਕਿਉਂਕਿ ਅਗਰ ਹਾਂ ਹਾਂਜੀ ਬਿਲਕੁਲ ਹਾਂਜੀ
ਸਰ ਐਕਚੁਅਲੀ ਅਸੀਂ ਬਸ ਅੱਜ ਅੱਜ ਦੇ ਮਾਹੌਲ ਨੂੰ ਦੇਖ ਕੇ ਅਸੀਂ ਕਹਿ ਰਹੇ ਸੀ, ਕਿਉਂਕਿ ਹੋਲੀ ਦਾ ਜਿਹੜਾ ਦਿਨ ਹੈਗਾ, ਇੱਥੇ ਲੋਕ ਜਿਹੜੇ ਆ ਆਪਣੇ ਨਸ਼ੇ ਦੀ ਹਾਲਤ ਦੇ ਵਿੱਚ ਹੋਲੀ ਖੇਡ ਰਹੇ ਆ।
ਬਿਲਕੁਲ ਹੂੰ
ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਸਾਧਨ ਦਾ ਧਿਆਨ ਰੱਖੋ, ਆਪਣਾ ਧਿਆਨ ਰੱਖੋ, ਕਿਉਂਕਿ ਸਰ ਜਿਹੜੀ ਜ਼ਿੰਦਗੀ ਆ ਬਹੁਤ ਅਨਮੋਲ ਹੈ।
ਬਿਲਕੁਲ ਹਾਂਜੀ
ਕਿਉਂਕਿ ਇੱਕ ਵਾਰੀ ਦੇਖੋ ਇਹਨਾਂ ਨੂੰ ਵੀ ਨਹੀਂ ਪਤਾ ਲੱਗਿਆ, ਇਹ ਵੀ ਹੋਲੀ ਦੇ ਹੀ ਉਹਦੇ ਚੋਂ ਆ ਰਹੇ ਸੀਗੇ, ਕਹਿ ਰਹੇ ਆ ਵੀ ਅਸੀਂ ਬਰਨਾਲੇ ਤੋਂ ਆਏ ਹਾਂ, ਬਟ ਇੰਨੀ ਦੂਰੋਂ ਇਹ ਹੋਲੀ ਦਾ ਤਿਉਹਾਰ ਦੇਖਣ ਆਏ ਆ, ਹਨਾ।
ਬਿਲਕੁਲ ਜੀ ਹੂੰ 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 ਰੱਖਣ ਚਾਹੀਦਾ,
ਇਹਨਾਂ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ ਸੀ। ਇੱਕ ਮੋਬਾਇਲ ਨੇ ਇਹਨਾਂ ਦਾ ਕਿੱਡੇ ਵੱਡੇ ਹਾਦਸੇ ਦਾ ਸ਼ਿਕਾਰ ਬਣਾ ਦਿੱਤਾ, ਜਾਨ ਵੀ ਜਾ ਸਕਦੀ ਸੀ।
ਹਾਦਸੇ ਦਾ ਕਾਰਨ ਬਣਦਾ, ਜਾਨ ਵੀ ਜਾ ਸਕਦੀ ਸੀ।
ਦੂਸਰਾ ਨੰਬਰ ਸਰ, ਅੱਗ ਅੱਗੋਂ ਕੋਈ ਸ- ਹੋਰ ਮਤਲਬ ਕਿ ਚੀਜ਼ ਆ ਜਾਂਦੀ ਤਾਂ ਨੁਕਸਾਨ ਬਹੁਤ ਜ਼ਿਆਦਾ ਹੋ ਜਾਣਾ ਸੀਗਾ।
ਹੂੰ ਹਾਂ ਹਾਂਜੀ
ਇਸ ਕਰਕੇ ਅਸੀਂ ਰਿਕੁਐਸਟ ਕਰਦੇ ਹਾਂ ਕਿ ਆਪਣਾ ਤਿਉਹਾਰ ਆ ਜਿਹੜੇ ਆਪਣੇ ਘਰਾਂ ਦੇ ਵਿੱਚ ਰਹਿ ਕੇ ਮਨਾਓ, ਆਪਣੇ ਪਿੰਡਾਂ ਦੇ ਵਿੱਚ ਰਹਿ ਕੇ ਮਨਾਓ, ਬਾਹਰ ਆਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਇਸ ਨਾਲ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਹੋ ਤੁਸੀਂ।
ਹੂੰ ਇਹ ਕਿਹੜਾ ਏਰੀਆ ਪੈਂਦਾ ਜੀ ਇੱਥੇ ਕੋਈ?
ਇਹ ਸਰ ਨਾਓ ਸਾਰਾ ਇਹ ਜਿਹੜਾ ਓਮੈਕਸ ਮੁੱਲਾਪੁਰ ਦੇ ਨੇੜੇ ਪੈ ਰਿਹਾ, ਪੀਜੀਆਈ ਦੇ ਨੀਅਰ ਪੈ ਰਿਹਾ ਸਰ।
ਠੀਕ ਹੈ ਮੈਮ, thank you.
ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਐਸ ਫੋਰ ਦੀਆਂ ਟੀਮਾਂ ਜਿਹੜੀਆਂ ਇਲਾਜ ਵਾਸਤੇ ਇਸ ਨੌਜਵਾਨ ਨੂੰ ਪੀਜੀ ਲੈ ਕੇ ਜਾ ਰਹੀਆਂ ਨੇ। ਕਾਫੀ ਸੱਟ ਗੁੱਝੀ ਲੱਗੀ ਹੈ, ਅ, ਕਾਫੀ ਛਾਤੀ ਦੇ ਵਿੱਚ ਦੱਸਿਆ ਕਿ ਸਾਹ ਦੀ ਪ੍ਰੋਬਲਮ ਇਸ ਨੌਜਵਾਨ ਨੂੰ ਆ ਰਹੀ ਹੈ, ਕਿਉਂਕਿ ਇੱਕ ਮੋਬਾਈਲ ਨੇ ਹੀ ਇਸ ਤਰੀਕੇ ਦਾ ਐਕਸੀਡੈਂਟ ਜਿਹੜਾ ਕਰ ਦਿੱਤਾ ਹੈ। ਤੇ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਅ, ਧਿਆਨ ਦਿਆ ਕਰੋ ਆਪਣੇ, ਜਦੋਂ ਵਹੀਕਲ ਤੁਸੀਂ ਚਲਾਉਂਦੇ ਹੋ, ਫੋਨ ਦੇ ਉੱਤੇ ਧਿਆਨ ਘੱਟ ਦਿਆ ਕਰੋ, ਕਿਉਂਕਿ ਦੇਖੋ ਜਦੋਂ ਇਸ ਨੌਜਵਾਨ ਦੱਸਿਆ ਕਿ ਫੋਨ ਅ, ਦੂਜੇ ਪਾਸੇ ਕਨੈਕਟਰ ਸਾਈਡ ਉਹਨਾਂ ਕੋਲੋਂ ਗਿਰ ਗਿਆ ਹੱਥ ਵਿੱਚੋਂ, ਜਿਸ ਤੋਂ ਬਾਅਦ ਜਾ ਕੇ ਜਦੋਂ ਫੋਨ ਚੁੱਕਣ ਲੱਗਿਆ ਤਾਂ ਉਹਨਾਂ ਦਾ ਧਿਆਨ ਫੋਨ ਤੇ ਚਲਾ ਗਿਆ, ਜਿਸ ਤੋਂ ਬਾਅਦ ਜਾ ਕੇ ਸਿੱਧੀ ਆਣ ਕੇ ਫਲਾਈਓਵਰ ਦੇ ਵਿੱਚ ਇਹ ਗੱਡੀ ਵੱਜੀ ਹੈ, ਜਿਸ ਤੋਂ ਬਾਅਦ ਜਾ ਕੇ ਹਾਦਸਾ ਵਾਪਰਿਆ। ਤਾਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਅਸੀਂ ਵੀ ਬਾਰ-ਬਾਰ ਅਪੀਲ ਕਰਦੇ ਹਾਂ ਕਿ ਤੁਸੀਂ ਭਾਵੇਂ ਕੋਈ ਹੌਲੀਡੇ ਮਨਾ ਰਹੇ ਹੋ, ਭਾਵੇਂ ਕੋਈ ਇਸ ਤਰੀਕੇ ਦਾ ਫੈਸਟੀਵਲ ਮਨਾ ਰਹੇ ਹੋ, ਪਰ ਕਦੇ ਵੀ ਨਸ਼ਾ ਕਰਕੇ ਜਾਂ ਫਿਰ ਤੇਜ਼ ਰਫ਼ਤਾਰੀ ਅ, ਕਰਕੇ ਇਸ ਤਰੀਕੇ ਨਾਲ ਵਹੀਕਲ ਆਪਣਾ ਨਾ ਚਲਾਓ।
ਅ, ਭਾਵੇਂ ਕਿ ਐਸ ਫੋਰ ਦੇ ਟੀਮਾਂ ਜਿਹੜੀਆਂ ਦੇਖੋ ਮੌਕੇ ਤੇ ਪਹੁੰਚੀਆਂ ਨੇ, ਤਾਂ ਇਸ ਨੌਜਵਾਨ ਨੂੰ ਅ, ਬੜੇ ਤਰੀਕੇ ਦੇ ਨਾਲ, ਬੜੇ ਪਿਆਰ ਦੇ ਨਾਲ ਜਿਹੜਾ ਸਹਾਇਤਾ ਦਿੱਤੀ ਜਾ ਰਹੀ ਹੈ। ਪੀਜੀਆਈ ਦੇ ਵਿੱਚ ਇਹਨਾਂ ਨੂੰ ਲਿਜਾਇਆ ਜਾ ਰਿਹਾ ਹੈ। ਤਾਂ ਇਹਨਾਂ ਦੀ ਗੱਡੀ ਇੱਕ ਸਾਈਡ ਤੇ ਜਿਹੜੀ ਕਰ ਦਿੱਤੀ ਜਾਵੇ, ਕਿਉਂਕਿ ਹੋਰ ਕੋਈ ਹਾਦਸਾ ਇਸ ਗੱਡੀ ਦੇ ਕਾਰਨ ਨਾ ਹੋਵੇ। ਤਾਂ ਇਹ ਨਿਊ ਚੰਡੀਗੜ੍ਹ ਦੀਆਂ ਤਸਵੀਰਾਂ ਤੁਹਾਨੂੰ ਮੈਕਸ ਟਾਵਰ ਤੋਂ ਬਿਲਕੁਲ ਨਜ਼ਦੀਕ ਦਿਖਾ ਰਹੇ ਹਾਂ, ਜਿੱਥੇ ਕਿ ਮੈਕਸ ਟਾਵਰ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ। ਅ, ਮੌਕੇ ਦੇ ਨਾਲ ਦੀ ਨਾਲ ਐਸ ਫੋਰ ਦੀ ਟੀਮਾਂ ਪਹੁੰਚ ਗਈਆਂ ਸੀ। ਇਹਨਾਂ ਨੂੰ ਹੁਣ ਇਲਾਜ ਲਈ ਤੁਸੀਂ ਦੇਖੋ ਕਿ ਪੀਜੀਆਈ ਇਹਨਾਂ ਦਾ ਪੂਰਾ ਐਡਰੈਸ ਵਗੈਰਾ ਸਾਰਾ ਕੁਝ ਲੈ ਕੇ, ਕਾਫੀ ਸੱਟ ਜਿਹੜੀ ਨੌਜਵਾਨ ਦੇ ਛਾਤੀ 'ਚ ਲੱਗੀ, ਕਾਫੀ ਦਰਦ ਜਿਹੜਾ ਇਸ ਨੌਜਵਾਨ ਦੇ ਹੋ ਰਿਹਾ, ਜਿਸ ਤੋਂ ਬਾਅਦ ਜਾ ਕੇ ਹੁਣ ਇਹਨਾਂ ਨੂੰ ਸਹਾਇਤਾ ਲਈ ਭੇਜਿਆ ਜਾ ਰਿਹਾ।